ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ Canada ਦੇ ਬਦਲਾਅ ਤੋਂ ਬਾਅਦ ਇੱਕ ਸੈਂਸ ਆਫ ਕਨਫਿਊਜ਼ਨ ਹੈ, ਹਜੇ ਵੀ ਬਣੀ ਹੋਈ ਹੈ। ਅੱਜ ਗੱਲ ਕਰਾਂਗੇ ਇਹਦਾ ਹੱਲ ਕੀ ਹੈ, ਇਸ ਪੰਗੇ ਦਾ, ਇਸ ਪ੍ਰੋਬਲਮ ਦਾ ਸੋਲੂਸ਼ਨ ਕੀ ਹੋ ਸਕਦਾ ਹੈ, ਸਟੂਡੈਂਟਸ ਨੂੰ ਇਸ ਨਵੇਂ ਬਦਲਾਅ ਨੂੰ ਕਿਸ ਤਰੀਕੇ ਨਾਲ ਦੇਖਣਾ ਚਾਹੀਦਾ, ਜਿਹੜੇ ਐਕਸਪਰਟ ਨੇ ਇਹਦੇ ਬਾਰੇ ਕੀ ਸੋਚਦੇ ਨੇ। ਸੋ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਅਸੀਂ Study ਵੀਜ਼ਾ ਨਾਲ ਜੁੜੀ ਹੋਈ ਸਿਰਫ ਅਪਡੇਟਸ ਤੇ ਇਨਫੋਰਮੇਸ਼ਨ ਨਹੀਂ ਤੁਹਾਡੇ ਨਾਲ ਸ਼ੇਅਰ ਕਰਦੇ, ਬਲਕਿ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਕਿਹੋ ਜਿਹੀ ਡਿਸਕਸ਼ਨ ਕੀਤੀ ਜਾਵੇ ਜਦੋਂ ਵੀ ਕੋਈ ਬਦਲਾਅ ਆਉਂਦਾ ਹੈ, ਜਿਹੜੀ ਸਿੰਪਲ ਹੋਵੇ, ਕਨਫਿਊਜ਼ਨ ਤੋਂ ਕਲੈਰਿਟੀ ਵੱਲ ਨੂੰ ਲੈ ਕੇ ਜਾਵੇ। ਅੱਜ ਦੇ ਸਾਡੇ ਗੈਸਟ ਨੇ ਬ੍ਰੌਡਵੇ ਇਮੀਗ੍ਰੇਸ਼ਨ ਦੇ ਮੈਨੇਜਿੰਗ ਡਾਇਰੈਕਟਰ ਅਮਰਜੀਤ ਸਿੰਘ ਕੰਵਰ। ਕੰਵਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you Deepak ji. Programme ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਕੰਵਰ ਸਾਹਿਬ, Canada ਨੇ ਕਦੀ ਇੰਨਾ ਕਨਫਿਊਜ਼ ਨਹੀਂ ਕੀਤਾ, ਨੈਗੇਟਿਵ ਨਹੀਂ, ਬਹੁਤ ਪੋਜ਼ਿਟਿਵ ਚੱਲ ਰਿਹਾ Canada, ਫਿਰ ਵੀ ਕਨਫਿਊਜ਼ਨ ਬਰਕਰਾਰ ਹੈ। G I C ਨੂੰ ਲੈ ਕੇ ਸਭ ਤੋਂ ਪਹਿਲਾਂ ਤਾਂ ਮੈਂ ਚਾਹੂੰਗਾ ਤੁਸੀਂ ਆਪਣਾ ਪੁਆਇੰਟ ਆਫ View ਰੱਖੋ, ਕਲੈਰਿਟੀ ਲਿਆਓ ਸਟੂਡੈਂਟਸ ਨੂੰ, ਤੁਸੀਂ ਕੀ ਸੋਚਦੇ ਹੋ?
ਦੇਖੋ, G I C ਜਿਹੜੀ ਵਧੀ ਹੈ, ਉਹਦੇ ਪਿੱਛੇ ਹੈ ਤਾਂ ਕੋਈ ਗੁੱਡ ਨਿਊਜ਼ ਹੈ ਨਹੀਂ, ਸਾਡੇ ਲੋਕਾਂ ਲਈ ਪ੍ਰੋਬਲਮ ਹੈ, because ਜੋ ਸਾਡੀ ਕਰੰਸੀ ਹੈ ਔਰ ਜੋ ਉਹਨਾਂ ਦੀ ਕਰੰਸੀ ਹੈ, ਉਹਦੇ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਉੱਥੋਂ ਸੌ ਰੁਪਈਆ ਵੀ ਵੱਧ ਹੈ ਤੇ ਇੱਥੇ ਬਹੁਤ ਵੱਡਾ ਅਮਾਉਂਟ ਬਣ ਜਾਂਦਾ ਹੈ। ਤਾਂ ਇੱਥੇ ਹੁਣ ਸਿੱਧਾ ਦਸ ਹਜ਼ਾਰ ਡਾਲਰ ਤਕਰੀਬਨ ਵੱਧ ਚੁੱਕਾ, ਦਸ ਹਜ਼ਾਰ ਚਾਰ ਸੌ ਡਾਲਰ। ਸੋ ਉਹਨਾਂ ਦੀ ਇਹ ਅਮਾਉਂਟ ਵਧਾਉਣ ਪਿੱਛੇ ਜਿਹੜਾ ਰੀਜ਼ਨ ਹੈ, ਉਹ ਵੀ ਕਿਸੇ ਹੱਦ ਤੱਕ ਜਾਇਜ਼ ਦਿਖਦਾ, ਕਿਉਂਕਿ ਆਪਾਂ ਦੇਖ ਰਹੇ ਹਾਂ ਇੱਕ ਤੇ ਸਟੂਡੈਂਟਸ ਪਰੇਸ਼ਾਨ ਨੇ ਜਿਹੜੇ ਗਏ ਨੇ, ਮਹਿੰਗਾਈ ਵੱਧ ਚੁੱਕੀ ਹੈ ਔਰ ਕੱਲੀ ਉੱਥੇ ਨਹੀਂ ਵਧੀ, ਇੱਥੇ ਵੀ ਵਧੀ ਹੈ। ਕਿਉਂਕਿ ਜਿਹੜੀ G I C the amount ਜਾ ਰਹੀ ਹੈ ਦੀਪਕ ਜੀ, ਤੁਸੀਂ ਦੇਖੋ, ਇਹ ਸੰਨ ਦੋ ਹਜ਼ਾਰ ਤੋਂ ਜਾ ਰਹੀ ਹੈ। ਸੰਨ ਦੋ ਹਜ਼ਾਰ ਤੋਂ ਇੱਕੋ ਹੀ ਰੂਲ ਚੱਲਿਆ ਆ ਰਿਹਾ, ਇਹੀ G I C the amount ਹੈ, ਇੰਨੀ ਹੀ ਫਿਕਸ ਹੈ, ਇੰਨੀ ਹੀ ਚੱਲੀ ਜਾ ਰਹੀ ਹੈ। ਔਰ ਜਦ ਕਿ ਅਗਰ ਆਪਾਂ ਦੂਜੇ ਪਾਸੇ ਦੇਖਦੇ ਆ ਤਾਂ ਵੀਹ ਸਾਲਾਂ 'ਚ ਪਿਛਲਿਆਂ 'ਚ ਮਹਿੰਗਾਈ ਕਿੱਥੇ ਚਲੇ ਗਈ। ਇੰਡੀਆ 'ਚ ਵੀ ਦੇਖੋਗੇ ਤਾਂ ਚੀਜ਼ਾਂ ਡਬਲ ਰੇਟ ਤੇ ਹੋ ਚੁੱਕੀਆਂ, ਸੋ Canada 'ਚ ਵੀ ਡਬਲ ਹੋ ਚੁੱਕੀਆਂ, ਇਹਦੇ 'ਚ ਕੋਈ ਸ਼ੱਕ ਨਹੀਂ। ਟੈਕਨੀਕਲੀ ਕੋਈ ਕਾਰਨ ਸੀਗੇ ਜਿਹਦੇ ਕਰਕੇ ਉਹਨੂੰ ਚੇਂਜ ਨਹੀਂ ਸੀ ਕਰ ਪਾਉਂਦੇ ਪਏ, ਪਰ ਉਹਨਾਂ ਨੇ ਫਾਈਨਲੀ ਉਹਨੂੰ ਚੇਂਜ ਕੀਤਾ ਔਰ ਉਹਨੂੰ ਚੇਂਜ ਕਰਕੇ ਉਹਨਾਂ ਨੇ ਇੱਕ ਉਹਨਾਂ ਦਾ ਐਲ ਓ ਸੀ ਹੈ ਜਿਹਦੇ ਨਾਲ ਉਹਨਾਂ ਨੇ ਫਿਕਸ ਕਰ ਦਿੱਤਾ। ਸੋ ਆਹ ਨਹੀਂ ਹੈ ਕਿ G I C ਦਸ ਹਜ਼ਾਰ ਛੇ ਸੌ ਹੋ ਗਿਆ ਤੇ ਦਸ ਹਜ਼ਾਰ ਛੇ ਸੌ ਰਹਿਣਾ। ਹੁਣ ਜਿੰਨੀ ਵਾਰੀ ਉੱਥੇ ਦਾ ਲਿਵਿੰਗ ਸਟੈਂਡਰਡ ਦੀ ਜਿਹੜੀ ਵੈਲਿਊ ਹੈ ਉਹ ਰੀਨਿਊ ਹੋਣੀ ਹੈ, ਜੋ ਕਿ ਹਰ ਸਾਲ ਰੀਨਿਊ ਹੁੰਦੀ ਹੈ, ਉਹਦਾ ਪਝੱਤਰ ਪਰਸੈਂਟ G I C ਰਿਹਾ ਕਰੇਗਾ। ਸੋ ਪ੍ਰੈਜ਼ੈਂਟ ਦਸ ਵੀਹ ਹਜ਼ਾਰ ਛੇ ਸੌ ਬਣਦਾ, ਆਉਣ ਵਾਲੇ ਸਮੇਂ 'ਚ ਹੋਰ ਵਧੇਗਾ। ਸੋ it depends. ਇਹ ਜਿਹੜਾ ਫਰਕ ਹੈ ਇਹ ਹੁਣ ਰਹਿਣਾ ਔਰ ਇਹ ਬੋਝ ਹੈ ਇੱਕ ਜਿਹੜਾ ਚੱਕਣਾ ਪੈਣਾ। ਜੇ ਆਪਾਂ Canada ਜਾਣਾ ਹੈ ਤੇ ਇਹ ਕਾਸਟ ਚੱਕਣੀ ਪਏਗੀ, ਕਿਉਂਕਿ ਉਹਦੇ ਨਾਲ ਆ ਵੀ ਫਾਇਦਾ ਹੈ ਕਿ ਜਿਹੜਾ ਬੱਚਾ ਇੰਨੀ ਕਾਸਟ ਉੱਥੇ ਲੈ ਕੇ ਜਾਊਗਾ, ਉਹ ਉੱਥੇ ਜਾ ਕੇ ਜਲਦੀ ਪ੍ਰੋਬਲਮ 'ਚ ਨਹੀਂ ਆਊਗਾ। ਕਿਉਂਕਿ ਹੁਣ ਦੇਖੀਏ ਆਪਾਂ, ਅੱਜ ਤੋਂ ਜਦੋਂ ਅੱਠ ਦਸ ਸਾਲ ਪਹਿਲਾਂ ਸੀ, ਬੱਚਾ ਕਿੰਨਾ ਖੁਸ਼ ਸੀ। ਕੋਵਿਡ ਤੋਂ ਪਹਿਲਾਂ ਪਹਿਲਾਂ ਹੀ ਲਾ ਲਓ, ਬੱਚੇ ਨੂੰ ਉਹ ਪੈਸਾ ਘਟਦਾ ਹੀ ਨਹੀਂ ਸੀ ਹੁੰਦਾ, ਦਸ ਹਜ਼ਾਰ ਵੀ ਬਹੁਤਾ ਵੱਧ ਜਾਂਦਾ ਹੁੰਦਾ ਸੀ, ਸਾਰਾ ਕੁਝ ਉਹਦਾ ਫਸਟ ਕਲਾਸ ਚੱਲਦਾ ਸੀ। ਲੇਕਿਨ ਇਨਫਲੇਸ਼ਨ ਨੇ ਕੋਵਿਡ ਤੋਂ ਬਾਅਦ ਵਾਲੇ ਨੇ ਇੰਨੀ ਸੱਟ ਮਾਰੀ ਕਿ ਉਹ ਦਸ ਹਜ਼ਾਰ ਨਾਲ ਉਹਦਾ ਹੁਣ ਉੱਥੇ ਗੁਜ਼ਾਰਾ ਨਹੀਂ ਹੋ ਰਿਹਾ। ਔਰ ਜਿਹਦੇ ਆਪਾਂ ਰਿਜ਼ਲਟ ਕਈ ਬੈਡ ਨਿਊਜ਼ ਦੇਖਦੇ ਹਾਂ ਕਿ ਬੱਚੇ ਘਰਾਂ ਘਰ ਨਹੀਂ ਮਿਲ ਪਾ ਰਹੇ ਜਾਂ ਘਰਾਂ ਦੇ ਰੈਂਟ ਨਹੀਂ ਦੇ ਪਾ ਰਹੇ ਜਾਂ ਇੱਦਾਂ ਦੀਆਂ ਮੁਸ਼ਕਲਾਂ ਦੇ ਵਿੱਚ ਨੇ। ਸੋ ਉਹ ਮੁਸ਼ਕਲ ਦਾ ਹੱਲ ਇਹੀ ਹੈ ਕਿ ਪਹਿਲਾਂ ਤੇ ਉਹ ਆਪਣਾ ਜਿਹੜਾ ਪੈਸਾ ਹੈ ਇੱਥੋਂ ਬੈਕਅਪ ਹੈ, ਉਹ ਸਫੀਸ਼ੀਐਂਟ ਲੈ ਕੇ ਜਾਣ, ਤਾਂ ਕਿ ਉੱਥੇ ਜਾ ਕੇ ਉਹ ਤਿੰਨ ਛੇ ਮਹੀਨੇ ਲੱਗਦੇ ਆ ਹਰ ਬੰਦੇ ਨੂੰ ਦੂਜੀ ਕੰਟਰੀ 'ਚ ਜਾ ਕੇ ਸੈਟਲ ਹੋਣ 'ਚ। ਸੋ ਆਪਣੀ Job ਲੱਭਣ 'ਚ, ਆਪਣੇ ਕੰਮ 'ਚ ਫਿਕਸ ਹੋਣ 'ਚ, ਤੇ ਉਹ ਉਹ ਸਮਾਂ ਉਹਦਾ ਆਪਣਾ ਸਰਵਾਈਵਲ ਹੋ ਸਕੇ, ਉਹਦੇ ਵਿੱਚ ਉਹਦੇ ਤੇ ਕੋਈ ਮੈਂਟਲੀ ਪ੍ਰੈਸ਼ਰ ਨਾ ਬਣੇ ਲਿਵਿੰਗ ਕੋਸਟ ਦੇ ਕਰਕੇ, ਕਿਉਂਕਿ ਪਹਿਲਾਂ ਦਸ ਹਜ਼ਾਰ ਛੇ ਸੌ ਅਮਾਊਂਟ ਹੀ ਘੱਟ ਜਾਂਦੀ ਸੀ, ਉਹਦੇ ਬੱਚੇ ਦੇ ਉੱਤੇ ਇੱਕ ਪ੍ਰੈਸ਼ਰ ਬਣ ਜਾਂਦਾ ਸੀਗਾ ਵੀ ਮੈਂ ਇੱਥੇ ਰਹਿਣਾ ਕਿੱਦਾਂ। ਉਹ ਨੈਗੇਟਿਵਿਟੀ ਗ੍ਰਸਤ ਕਰ ਜਾਂਦੇ ਆ ਬੱਚੇ, ਕਿਉਂਕਿ ਜਿਹੜੇ ਬੱਚੇ ਜਾ ਰਹੇ ਆ, ਤੁਸੀਂ ਦੇਖੋ ਮੈਜੋਰਿਟੀ ਆਫ ਸਟੂਡੈਂਟ ਵਿਚਾਰਾ ਦਸ ਪਲੱਸ ਟੂ ਹੈ, ਤਾਂ ਮਤਲਬ ਹਜੇ ਕੋਈ ਬਹੁਤ ਇੰਟੈਲੀਜੈਂਟ ਮਾਈਂਡ ਵੀ ਨਹੀਂਗਾ। ਠੀਕ ਹੈ, ਉਹਨੇ ਆਈਲੈਟਸ ਕਰ ਲਈ, ਉਹਨੇ ਸਕੂਲਿੰਗ ਕੀਤੀ ਹੈ ਹਜੇ, ਪਰ ਉਹ ਕੋਈ ਬਹੁਤ ਬਰੇਵ ਨਹੀਂਗਾ ਹਜੇ, ਔਰ ਉਹਦੇ ਅੱਗੇ ਜਦੋਂ ਇੱਦਾਂ ਦੀਆਂ ਸਿਚੁਏਸ਼ਨ ਬਣ ਜਾਂਦੀਆਂ ਨੇ ਤੇ ਉਹਨੂੰ ਨਹੀਂ ਪਤਾ ਲੱਗਦਾ ਕਿੱਦਾਂ ਰਿਐਕਟ ਕਰਨਾ। ਸੋ ਪਿੱਛੇ ਜੇ ਆਪਾਂ ਬਹੁਤ ਨੈਗੇਟਿਵ ਨਿਊਜ਼ ਵੀ ਦੇਖੀਆਂ, ਡਰੱਗ ਨੂੰ ਲੈ ਕੇ ਦੇਖੀਆਂ, ਹੋਰ ਚੀਜ਼ਾਂ ਨੂੰ ਲੈ ਕੇ ਦੇਖੀਆਂ। ਸੋ ਕਿਤੇ ਨਾ ਕਿਤੇ ਆਹ ਜਿਹੜੀ ਅਮਾਊਂਟ ਹੈ ਔਖੀ ਲੱਗੂਗੀ, ਪਰ ਇਹ ਆਪਣੇ ਬੱਚਿਆਂ ਨੂੰ ਹੀ ਸੌਖਾ ਕਰੂਗੀ, ਕਿਉਂਕਿ ਇਹ ਅਮਾਊਂਟ ਤੁਹਾਡੇ ਕੋਲ Canada ਗੌਰਮੈਂਟ ਰੱਖ ਨਹੀਂ ਰਹੀ ਆਪਣੇ ਕੋਲ, ਉਹ ਇੱਕ ਸਾਲ ਦੇ ਵਿੱਚ ਵਿੱਚ ਆਪਣੇ ਹੀ ਬੱਚੇ ਨੂੰ ਵਾਪਸ ਦੇ ਰਹੀ ਹੈ, ਇੰਸਟਾਲਮੈਂਟਾਂ ਦੇ ਵਿੱਚ ਵਾਪਸ ਦੇ ਰਹੀ ਹੈ। ਸੋ ਕੋਈ ਵੀ ਅਮਾਊਂਟ Canada ਰੱਖ ਨਹੀਂ ਰਿਹਾ, ਪਰ ਹਾਂ ਇੱਥੋਂ ਜਾਣ ਲੱਗੇ ਇੱਕ ਖਰਚਾ ਬਣ ਗਿਆ, ਇੱਥੋਂ ਜਾਣ ਲੱਗਿਆ ਇੱਕ ਬੋਝ ਬਣ ਗਿਆ ਪੇਰੈਂਟਸ ਲਈ, ਉਸ ਚੀਜ਼ ਨੂੰ ਮੈਂ ਸਮਝਦਾ, ਪਰ ਇਹ ਬੋਝ ਤੁਸੀਂ ਚੱਕ ਲਓਗੇ ਤੇ ਤੁਹਾਡੇ ਬੱਚਿਆਂ ਦਾ ਗਾਂਹ ਦਾ ਜਿਹੜਾ ਰਸਤਾ ਉਹ ਜ਼ਿਆਦਾ ਸੁਖਾਵਾਂ ਹੋ ਜਾਏਗਾ। ਜਿਹੜੇ ਪਹਿਲਾਂ ਵਾਲੇ ਪਰੇਸ਼ਾਨੀ ਝੱਲ ਰਹੇ ਆ, ਇਹ ਉਹਨਾਂ ਵਾਂਗੂ ਪਰੇਸ਼ਾਨੀ ਨਹੀਂ ਝੱਲਣੀ।
ਸੋ ਕੰਵਰ ਸਾਹਿਬ, ਤੁਸੀਂ ਕਲੀਅਰਲੀ ਸਮ ਅਪ ਇਹ ਕੀਤਾ ਕਿ ਇੱਥੇ ਇੱਕ ਵਾਰੀ ਕੌੜਾ ਘੁੱਟ ਭਰਨਾ ਪੈ ਰਿਹਾ, ਔਖਾ ਲੱਗ ਰਿਹਾ, ਅੱਗੇ ਚੱਲ ਕੇ ਸੌਖਾ ਹੈ।
ਅੱਗੇ ਜਾ ਕੇ ਉਨਾ ਹੀ ਬੱਚਾ ਸੌਖਾ ਰਹੇਗਾ, ਉਹ ਆਪਣੀਆਂ ਸੈਟਲਮੈਂਟ, ਆਪਣੀ ਪੜ੍ਹਾਈ, ਇਹਨਾਂ ਸਾਰੀਆਂ ਚੀਜ਼ਾਂ ਤੇ ਫੋਕਸ ਕਰ ਸਕੂਗਾ, ਰੈਦਰ ਦੈਨ ਕਿ ਉਹ ਬ੍ਰੈਡ ਐਂਡ ਬਟਰ ਦੀ ਲੜਾਈ ਦੇ ਵਿੱਚ ਹੀ ਜਾਂਦੇ ਉਲਝੇ।
ਸੋ ਹੁਣ ਇੱਕ ਨਵਾਂ ਸਵਾਲ ਇਸ ਤੋਂ ਬਾਅਦ ਜਿਹੜਾ ਜਨਰੇਟ ਹੁੰਦਾ, ਅੱਗੇ ਨਹੀਂ ਹੁੰਦਾ ਸੀ, ਵੈਲਿਊ ਫॉर ਮਨੀ ਹਮੇਸ਼ਾ ਆਪਾਂ ਦੇਖਦੇ ਹਾਂ ਜਦੋਂ ਕਿਤੇ ਵੀ ਪੈਸਾ ਲਗਾਉਂਦੇ ਹਾਂ। ਹੁਣ Canada G I C double ਹੋ ਗਿਆ, ਸੋ ਵੈਲਿਊ ਫॉर ਮਨੀ ਦੇ ਸਟੈਂਡਰਡ ਤੇ ਕਿੱਥੇ ਦੇਖਦੇ?
ਦੇਖੋ, ਵੈਲਿਊ ਆਫ ਮਨੀ ਡੈਫੀਨੇਟਲੀ ਹੈਗੀ ਹੈ ਜੀ। ਮੈਂ ਇੱਦਾਂ ਨਹੀਂ ਕਹਿੰਦਾ ਕਿ Canada 'ਚ ਤੁਸੀਂ ਇਨਵੈਸਟ ਕਰਦੇ ਹੋ ਤਾਂ ਕੋਈ ਨੁਕਸਾਨ ਹੈ ਵੀ ਪੱਚੀ ਲੱਖ ਦਾ ਹੋ ਗਿਆ Canada ਜਾਣਾ ਜਾਂ ਸਤਾਈ ਲੱਖ ਦਾ ਹੋ ਗਿਆ ਤੇ ਇਹਦਾ ਹੁਣ ਜਾਣ ਦਾ ਹੀ ਫਾਇਦਾ ਨਹੀਂਗਾ। ਇੱਦਾਂ ਨਹੀਂਗਾ, ਲੋਕੀ ਕਰੋੜ ਕਰੋੜ ਰੁਪਈਆ, ਦੋ ਦੋ ਕਰੋੜ ਲਾ ਕੇ ਉੱਥੇ ਦੀ PR ਲੈ ਰਹੇ ਨੇ ਜਿਨ੍ਹਾਂ ਦੇ ਕੋਲ ਬਜਟ ਹੈ। ਸੋ ਬੱਚਿਆਂ ਨੂੰ ਇਹੀ ਚੀਜ਼ ਵੀਹ ਪੱਚੀ ਲੱਖ 'ਚ ਮਿਲ ਰਹੀ ਹੈ ਅੱਜ ਦੀ ਡੇਟ 'ਚ, ਜਿਹਦੇ ਵਿੱਚੋਂ ਬਾਰਾਂ ਤੇਰਾਂ ਹਜ਼ਾਰ ਜੀ ਆਈ ਸੀ ਵਾਲਾ ਉਹਨਾਂ ਕੋਲ ਵਾਪਸ ਹੀ ਆ ਜਾਣਾ। ਉਹ ਕੋਈ ਗੌਰਮੈਂਟ ਕੋਲ ਤਾਂ ਰਹਿਣਾ ਨਹੀਂ, ਉਹ ਤੇ ਇੱਕ ਸਾਲ ਲਈ ਹੈ ਸਿਰਫ। ਉਹ ਇੱਕ ਸਾਲ ਤੁਸੀਂ ਬੈਂਕ ਤੋਂ ਲੋਨ ਲੈ ਕੇ ਵੀ ਲਾ ਲਾ ਦਿੰਦੇ ਹੋ ਤਾਂ ਤੁਸੀਂ ਉਹੀ ਪੈਸਾ ਚੱਕ ਕੇ ਦੁਬਾਰਾ ਬੈਂਕ ਨੂੰ ਦੇ ਦੋਗੇ ਤੇ ਖਤਮ ਹੋ ਗਿਆ loan. So it's not a big deal ਕੀ ਹੈ ਕੋਈ ਹਮੇਸ਼ਾ ਲਈ ਇਨਵੈਸਟ ਹੋ ਚੁੱਕਾ ਹੈ ਪੈਸਾ। ਹਾਂ, ਬਟ ਜਿਹੜੀ ਵੈਲਿਊ ਆਫ ਮਨੀ ਦੀ ਗੱਲ ਕਰਦੇ ਹਾਂ ਆਪਾਂ, ਕਿਤੇ ਨਾ ਕਿਤੇ ਉਹ ਵੈਲਿਊ ਆਫ ਮਨੀ ਡੈਫੀਨੇਟਲੀ ਹੈਗਾ ਜੀ Canada, ਕਿਉਂਕਿ ਮੈਂ ਕਿਸੇ ਵੀ ਚੀਜ਼ ਨੂੰ ਟੈਂਪਰੇਰੀ ਤੌਰ ਤੇ ਨਹੀਂ ਦੇਖਦਾ। ਕੋਈ ਵੀ ਸਿਚੁਏਸ਼ਨ, ਕੋਈ ਵੀ ਹਾਲਾਤ ਉਹ ਪ੍ਰੈਜ਼ੈਂਟ ਸਮੇਂ ਦੇ ਆਪਣੇ ਨਹੀਂ ਵੀ ਫੇਵਰ 'ਚ ਹੋ ਸਕਦੇ, ਪਰ ਇੱਦਾਂ ਨਹੀਂ ਹੈ ਕਿ ਉਹ ਜਿਹੜੇ ਵਿਗੜ ਗਏ ਉਹ ਵਿਗੜੇ ਹੀ ਰਹਿਣੇ ਆ। ਇਹ ਇਕੋਨਮੀਜ਼ ਹੁੰਦੀਆਂ ਨੇ, ਰਿਸੈਸ਼ਨ ਅਰਾਊਂਡ ਦਾ ਵਰਲਡ ਹੈ, ਇਕੱਲਾ Canada 'ਚ ਨਹੀਂ ਹੈ। Canada 'ਚ ਜ਼ਿਆਦਾ ਇਸ ਲਈ ਦਿਖ ਰਿਹਾ ਕਿਉਂਕਿ ਉੱਥੇ ਇਮੀਗ੍ਰੈਂਟ ਬਹੁਤ ਜ਼ਿਆਦਾ ਹੈ ਔਰ ਇਮੀਗ੍ਰੈਂਟ ਹਜੇ ਜਿੰਨੀ ਸਪੀਡ ਨਾਲ ਪਿਛਲੇ ਦਿਨਾਂ 'ਚ ਚਲਾ ਗਿਆ, ਓਨੀ ਸਪੀਡ ਨਾਲ ਉੱਥੇ ਜੋਬਾਂ ਗਰੋ ਨਹੀਂ ਹੋਈਆਂ ਔਰ ਹੋ ਵੀ ਨਹੀਂ ਸੀ ਸਕਦੀਆਂ, ਰਿਸੈਸ਼ਨ ਪੀਰੀਅਡ ਚੱਲ ਰਿਹਾ ਸੀ। ਇਹ ਹਜੇ ਗੇੜ ਜਿਹੜਾ ਆ ਅਗਲੇ ਸਾਲ ਦੋ ਹਜ਼ਾਰ ਚੌਵੀ ਐਂਡ ਤੱਕ ਚੱਲੂਗਾ ਔਰ ਉਸ ਤੋਂ ਬਾਅਦ ਕਿਤੇ ਨਾ ਕਿਤੇ ਚੀਜ਼ਾਂ ਸੁਖਾਵੀਆਂ ਹੋਣੀਆਂ ਸ਼ੁਰੂ ਹੋਣੀਆਂ, ਪਰ ਚੀਜ਼ਾਂ ਨੇ ਸੌਖੇ ਹੋ ਜਾਣਾ, ਉਹਨਾਂ ਨੇ ਇਦਾਂ ਹੀ ਨਹੀਂ ਰਹਿਣਾ। ਸੋ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਇਨਵੈਸਟ ਤੁਸੀਂ ਕਰੋ ਅਗਰ ਤੁਹਾਡੀ ਪਾਕਟ ਅਲਾਉ ਕਰਦੀ ਹੈ। ਹੁਣ ਬਹੁਤ ਸਾਰੇ ਬੱਚੇ ਹੋਣਗੇ ਜਿਨ੍ਹਾਂ ਦੇ ਪੇਰੈਂਟਸ ਸ਼ਾਇਦ ਇਹ ਅਮਾਉਂਟ ਹੁਣ ਨਹੀਂ ਇਕੱਠੀ ਕਰ ਸਕਦੇ, ਕਿਉਂਕਿ ਪਹਿਲਾਂ ਕਈ ਲੋਕ ਪੰਦਰਾਂ ਸੋਲਾਂ ਲੱਖ ਹੀ ਬੜੀ ਮੁਸ਼ਕਲ ਨਾਲ ਕੱਢ ਪਾਉਂਦੇ ਸੀ, ਉਹਦੇ ਵਿੱਚੋਂ ਹੁਣ ਹੋਰ ਉੱਪਰੋਂ ਦੀ ਬਾਰਾਂ ਤੇਰਾਂ ਲੱਖ ਜਾਂ ਦਸ ਲੱਖ ਕੱਢਣਾ ਪਵੇ ਜਾਂ ਸਾਢੇ ਸੱਤ ਲੱਖ ਜੀ ਆਈ ਸੀ ਦਾ ਵੀ ਪੂਰਾ ਪੂਰਾ ਗਿਣ ਲਓ ਸੱਤ ਲੱਖ, ਤਾਂ ਇੱਕ ਚੈਲੰਜ ਲੱਗੂਗਾ। ਬਟ ਜਿਹੜੇ ਕੱਢ ਸਕਦੇ ਆ ਜੀ ਉਹਨਾਂ ਲਈ ਵਧੀਆ, ਜਿਹੜੇ ਨਹੀਂ ਕੱਢ ਸਕਦੇ ਉਹ ਫਿਰ ਹੋਰ ਅਲਟਰਨੇਟਿਵ ਡੈਸਟੀਨੇਸ਼ਨ ਦੇਖ ਸਕਦੇ ਆ ਜਿੰਨਾ 'ਚ ਉਹਨਾਂ ਦੇ ਜੀਵਨ ਪੱਧਰ ਵਧੀਆ ਬਣ ਸਕੇ।
ਸੋ Canada ਇੱਕ ਬਹੁਤ ਵਧੀਆ ਡੈਸਟੀਨੇਸ਼ਨ ਹੈ, ਇਹਦੇ ਤੇ ਕੋਈ ਸਵਾਲ ਨਹੀਂ। ਤੁਸੀਂ ਹਮੇਸ਼ਾ ਕਹਿੰਦੇ ਹੋ ਕਿ Canada ਵਰਗਾ ਕੋਈ ਨਹੀਂ। ਸੋ ਜਦੋਂ ਅਲਟਰਨੇਟਿਵ ਦੀ ਗੱਲ ਕਰਦੇ ਆ, ਸੋ ਬਹੁਤ ਧਿਆਨ ਨਾਲ ਬੋਲਣਾ ਪੈਂਦਾ, ਮੈਂ ਦੇਖਿਆ ਕੰਸਲਟੈਂਟ ਨੂੰ ਵੀ, ਕਿਉਂਕਿ ਇੱਕ ਸੁਪਨਾ ਹੁੰਦਾ ਬੱਚੇ ਦਾ। ਕੀ ਹੈ ਅਲਟਰਨੇਟਿਵ ਰਿਐਲਿਟੀ 'ਚ?
ਦੇਖੋ, ਇਹ ਸ਼ੋਅ ਆਪਾਂ ਕਦੀ ਵੀ ਮੈਂ ਕੰਸਲਟੈਂਟ ਬਣ ਕੇ ਨਹੀਂ ਕਰਦਾ। ਮੇਰੀ ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਵੀ ਬੱਚਿਆਂ ਨੂੰ ਸਹੀ ਤਰੀਕੇ ਨਾਲ ਗਾਈਡ ਕਰ ਦਈਏ ਵੀ ਅਪਲਾਈ ਤੁਸੀਂ ਜਿੱਥੇ ਮਰਜ਼ੀ ਕਰੋ। ਇਸ ਚੈਨਲ ਦੇ ਉੱਤੇ ਨਾ ਤਾਂ ਮੈਂ ਆਪਣਾ ਨੰਬਰ ਦਿੰਦਾ ਸਾਹਮਣੇ, ਨਾ ਪੱਟੀ ਲਾਈ ਦੀ ਹੈ, ਨਾ ਕੁਛ ਹੈ ਵੀ ਇੱਥੇ ਸਿਰਫ ਦੀਪਕ ਜੀ ਨਾਲ ਮਕਸਦ ਆਇਆ ਕਿ ਆਪਾਂ ਉਹ ਗੱਲ ਕਰ ਸਕੀਏ ਜਿਹੜੀ ਸੱਚ ਹੈ ਔਰ ਜਿਹੜੀ ਬੱਚੇ ਦੇ ਫਾਇਦੇ ਦੀ ਹੋਵੇ। ਹੁਣ Canada ਦਾ ਅਲਟਰਨੇਟਿਵ ਸੌ ਪਰਸੈਂਟ ਕੋਈ ਵੀ ਨਹੀਂ, ਕਿਉਂਕਿ ਕੁਝ ਵੀ ਹੋਰ ਫੜੋਗੇ ਉਹਦੇ 'ਚ ਉੱਨੀ ਇੱਕੀ ਫਰਕ ਤਾਂ ਹੋਊਗਾ, ਦੋ ਚੀਜ਼ਾਂ ਸੇਮ ਨਹੀਂ ਹੋਣੀਆਂ। ਬਟ ਹਾਂ, ਯੂ ਐਸ ਇੱਕ ਸ਼ਾਨਦਾਰ ਆਪਸ਼ਨ ਹੋ ਸਕਦੀ ਹੈ, ਕਿਉਂਕਿ Canada ਜਾਣ ਵਾਲਾ ਬੱਚਾ ਜ਼ਿਆਦਾਤਰ ਉਹੀ ਬੱਚਾ ਜਿਹਦੀ ਇੰਗਲਿਸ਼ ਅੱਛੀ ਹੈ, ਜਿਹਨੇ ਆਈਲੈਟਸ ਪੀਟੀਈ ਦੇ ਐਗਜ਼ਾਮ ਦਿੱਤੇ ਨੇ, ਟੋਇਫਲ ਦੇ ਦਿੱਤੇ ਨੇ। ਔਰ ਯੂ ਐਸ ਜਾਣ ਲਈ ਜ਼ਿਆਦਾਤਰ ਬੱਚੇ ਜਿਹੜੇ ਰਹਿ ਜਾਂਦੇ ਹੁੰਦੇ ਸੀਗੇ, ਉਹ ਰਹਿ ਜਾਂਦੇ ਸੀ ਜਿਨ੍ਹਾਂ ਕੋਲ ਆਈਲੈਟਸ ਪੀਟੀਈ ਦਾ ਚੰਗਾ ਸਕੋਰ ਨਹੀਂ ਸੀ ਆਉਂਦਾ, ਉਹ Canada ਨਹੀਂ ਸੀ ਜਾ ਪਾਉਂਦੇ, ਉਹ ਯੂ ਐਸ ਏ ਕਰਦੇ ਹੁੰਦੇ ਸੀ। ਹੁਣ ਜਿਹੜੇ ਚੰਗੇ ਸਕੋਰ ਵਾਲੇ ਬੱਚੇ ਆ, ਜੇ ਉਹਨਾਂ ਦਾ ਬਜਟ ਘੱਟ ਹੈ ਤੇ ਉਹ ਯੂ ਐਸ ਕਰ ਸਕਦੇ ਆ। ਯੂ ਐਸ Canada ਨਾਲੋਂ ਸਸਤਾ ਪੈ ਸਕਦਾ, ਕਿਉਂਕਿ ਇੱਥੇ ਤੁਹਾਨੂੰ ਕਿਸੇ ਤਰ੍ਹਾਂ ਦੀ ਜੀ ਆਈ ਸੀ ਵੀ ਨਹੀਂ ਦੇਣ ਦੀ ਬੰਦਿਸ਼, ਇੱਥੇ ਤੁਹਾਡੇ ਤੇ ਆ ਵੀ ਕੋਈ ਬੰਦਿਸ਼ ਨਹੀਂ ਹੈ ਕਿ ਤੁਹਾਨੂੰ ਕੋਈ ਇੱਕ ਸਾਲ ਦੀ ਫੀਸ ਬਲੌਕ ਕਰਨੀ ਕਰਨੀ ਹੈ ਵੀ ਇੱਕ ਸਾਲ ਦੀ ਪੂਰੀ ਫੀਸ ਦੇਣੀ ਹੈ। ਤੁਸੀਂ ਈਵਨ ਇੱਕ ਸਮੈਸਟਰ ਦੀ ਫੀਸ ਦੇ ਕੇ ਵੀ ਜਾ ਸਕਦੇ ਹੋ। ਸੋ ਯੂ ਐਸ ਡੈਫੀਨੇਟਲੀ ਇੱਕ ਬੈਸਟ ਆਪਸ਼ਨ ਹੈ। ਆਪੇ ਤੁਸੀਂ ਪੜ੍ਹ ਸਕਦੇ ਹੋ, ਪੜ੍ਹਾਈ ਦਾ ਖਰਚਾ ਉੱਥੋਂ ਨਿਕਲ ਸਕਦਾ, ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਇਕੋਨਮੀ ਦੇ ਮਾਮਲੇ 'ਚ ਉਹ ਸਾਰਿਆਂ ਤੋਂ ਸੁਪਰ ਕੰਟਰੀ ਹੈ। ਉੱਥੇ ਤੇ ਜਿਹੜੇ ਬਾਰਡਰ ਟੱਪ ਕੇ ਵੀ ਜਾਂਦੇ ਆ, ਉਹ ਵੀ ਮਹੀਨੇ ਦਾ ਚਾਰ ਚਾਰ ਹਜ਼ਾਰ ਡਾਲਰ ਨਹੀਂ ਛੱਡਦੇ। ਸੋ ਜੇ ਤੁਸੀਂ ਲੀਗਲ Work ਰਾਈਟ ਨਾਲ ਜਾਓਗੇ ਤਾਂ ਤੁਸੀਂ ਕਿਤੇ ਵੀ ਸੱਟ ਨਹੀਂ ਖਾਣ ਲੱਗੇ, ਫਾਇਦੇ ਦਾ ਸੌਦਾ ਰਹੂਗਾ। ਦੂਸਰਾ ਇੱਕ ਹੋਰ ਉਹਦੇ 'ਚ ਲੁਕਾਅ ਵਾਲੀ ਚੀਜ਼ ਹੈ ਜਿਹੜੀ ਸ਼ਾਇਦ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ। ਜਦੋਂ ਤੁਸੀਂ ਯੂ ਐਸ 'ਚ Study ਵੀ ਖਤਮ ਕਰਕੇ ਆਪਣਾ ਐਚ ਵਨ ਬੀ ਵੀਜ਼ਾ ਲੈ ਲੈਂਦੇ ਆ, EMPLOYER ਦੇ ਨਾਲ, ਤਾਂ H one B visa ਦੇ ਉੱਤੇ ਫਿਰ Canada ਤੁਹਾਨੂੰ ਆਪਸ਼ਨ ਦਿੰਦਾ ਹੈ ਕਿ ਤੁਸੀਂ Direct P R ਲੈ ਸਕਦੇ ਹੋ।
ਮਤਲਬ Canada ਦਾ ਸੁਪਨਾ ਫਿਰ ਵੀ ਤੁਹਾਨੂੰ ਛੱਡਣ ਦੀ ਲੋੜ ਨਹੀਂ, ਪੂਰਾ ਹੋ ਸਕਦਾ।
ਫਿਰ ਪੂਰਾ ਹੋ ਸਕਦਾ, ਬਿਲਕੁਲ ਹੁੰਦਾ ਹੈ। ਇਹ ਯੂ ਐਸ ਵਾਲਿਆਂ ਲਈ ਹੀ ਇੱਕ ਸਪੈਸ਼ਲ ਕੈਟਾਗਰੀ ਆਈ ਸੀ, ਕਿਉਂਕਿ ਯੂ ਐਸ ਦੇ ਵਿੱਚ ਕੀ ਹੈ ਕਿ ਤੁਸੀਂ H one B visa ਵੀ ਲੈ ਲੈਂਦੇ ਆ ਦੀਪਕ ਜੀ, ਸਟੂਡੈਂਟ ਕੰਪਨੀ ਨੇ ਉਹਨੂੰ ਦੇ ਦਿੱਤਾ H one B visa, ਛੇ ਸਾਲ ਦਾ Work Permit ਹੁੰਦਾ, ਦਵਾਤਾ, ਲੇਕਿਨ ਉਸ ਤੋਂ ਬਾਅਦ ਵੀ ਗ੍ਰੀਨ ਕਾਰਡ ਜੇ ਕੰਪਨੀ ਚਾਹੂਗੀ ਤੇ ਉਹਦਾ ਅਪਲਾਈ ਹੋਣਾ, ਨਹੀਂ ਤੇ ਨਹੀਂ ਹੋਣਾ। ਸੋ ਬੱਚੇ ਫਸ ਜਾਂਦੇ ਸੀ ਕਈ ਵਾਰ ਸੈਟਲਮੈਂਟਾਂ ਲੈਣ ਤੋਂ, ਕਿਉਂਕਿ ਕੰਪਨੀਆਂ ਗ੍ਰੀਨ ਕਾਰਡ ਅਪਲਾਈ ਨਹੀਂ ਸੀ ਕਰਦੀਆਂ। ਉਹ ਕਹਿੰਦੀਆਂ, ਅਸੀਂ ਤੈਨੂੰ Work Permit ਹੋਰ ਲੈ ਦਿੰਦੇ ਆ। ਉਹਨਾਂ ਨੂੰ ਹੁੰਦਾ ਵੀ ਇਹਦੀ ਗ੍ਰੀਨ ਕਾਰਡ ਦਵਾਇਆ, PR ਦਵਾਈ, ਇਹਨੇ ਸਾਨੂੰ ਛੱਡ ਕੇ ਕਿਸੇ ਹੋਰ ਕੰਪਨੀ 'ਚ ਚੱਲ ਜਾਣਾ, ਇਦਾਂ ਸਾਡੇ ਕਿੱਲੇ ਨਾ ਵੱਜਾ। ਉਹਦੇ ਉਹ ਚੀਜ਼ ਨੂੰ Canada ਨੇ ਸਮਝਿਆ ਸੀਗਾ। ਡੇਢ ਕੁ ਸਾਲ ਪਹਿਲਾਂ ਉਹਨਾਂ ਨੇ ਰੂਲ ਲਿਆਂਦਾ ਸੀਗਾ ਵੀ ਜਿੰਨੇ ਵੀ Canada ਯੂ ਐਸ ਦੇ ਵਿੱਚ H one B visa holder ਨੇ, ਕਿਉਂਕਿ H one B visa holder ਨੇ ਮਤਲਬ ਉਹਨਾਂ ਨੂੰ ਕੰਪਨੀਆਂ ਨੇ ਸਪਾਂਸਰ ਕੀਤਾ ਹੈ, ਕੰਪਨੀਆਂ ਨੇ ਸਪਾਂਸਰ ਕੀਤਾ ਹੈ ਮਤਲਬ ਉਹ ਟੈਲੈਂਟਡ ਬੰਦੇ ਨੇ, ਤੇ ਇਹਦੇ 'ਚ ਕੋਈ ਸ਼ੱਕ ਹੀ ਨਹੀਂ। ਤਾਂ Canada ਨੇ ਕਿਹਾ ਜੀ ਤੁਹਾਡੀ ਕੋਈ ਰਿਕੁਆਇਰਮੈਂਟ ਹੈ ਨਹੀਂ, ਤੁਸੀਂ ਸਿੱਧਾ ਆਓ, ਤੁਹਾਨੂੰ Canada 'ਚ ਕੋਈ Job Offer ਲੱਭਣ ਦੀ ਲੋੜ ਨਹੀਂ, ਤੁਸੀਂ ਸਿੱਧਾ PR ਲੈ ਲਓ। ਸੋ ਸਾਲ ਛੇ ਮਹੀਨੇ ਦੇ ਵਿੱਚ ਉਹਨਾਂ ਦਾ PR ਹੋ ਜਾਂਦਾ। ਔਰ ਇਹ ਸਪੈਸ਼ਲ ਕੈਟਾਗਰੀ ਹੈ ਉਹਨਾਂ ਲਈ ਜਿਹੜੇ ਯੂ ਐਸ ਦਾ H one B visa hold ਕਰਦੇ ਆ। ਸੋ ਯੂ ਐਸ ਇੱਕ ਸੈਕਿੰਡ ਬੈਸਟ ਆਪਸ਼ਨ ਤੁਸੀਂ ਬਣਾ ਸਕਦੇ ਹੋ। ਥਰਡਲੀ ਜਿਹੜੀ ਤੁਹਾਡੇ ਲਈ ਆਪਸ਼ਨ ਹੋ ਸਕਦੀ ਹੈ, ਜਿਹੜੇ ਇਹਦੇ ਵਿੱਚੋਂ ਵੀ ਕਹਿ ਲਓ ਵੀ ਕਿਤੇ ਨਾ ਕਿਤੇ ਰਿਜੈਕਟ ਹੋ ਜਾਣ ਜਾਂ ਕਹਿ ਲਓ ਆਰਟਸ ਵਾਲੇ ਬੱਚੇ ਤੇ ਉਹਨਾਂ ਨੂੰ ਯੂ ਐਸ ਐਂਟਰਟੇਨ ਨਹੀਂ ਕਰਦਾ, ਜਾਂ ਹੋਰ ਲੰਬੇ ਗੈਪ ਵਾਲੇ ਬੱਚੇ ਜਿਹੜੇ ਇਦਾਂ ਦੇ ਪ੍ਰੋਫਾਈਲਸ ਜਿਹੜੇ ਉੱਥੇ ਨਹੀਂ ਜਾ ਸਕਣਗੇ, ਉਹਨਾਂ ਲਈ ਫਿਰ ਸੈਕਿੰਡ ਬੈਸਟ ਆਪਸ਼ਨ ਮੈਂ ਪਰਸਨਲੀ ਯੂਰਪ ਦੇ ਵਿੱਚ ਗਿਣਦਾ ਹੁੰਨਾ ਮਾਲਟਾ। ਆਪਸ਼ਨ ਯੂਰਪ 'ਚ ਹੋਰ ਵੀ ਨੇ, ਸੁਣਨ ਨੂੰ ਕੰਟਰੀਆਂ ਉਹ ਜ਼ਿਆਦਾ ਵਧੀਆ ਲੱਗਦੀਆਂ ਨੇ ਤੁਹਾਨੂੰ, ਜਿੱਦਾਂ ਜਰਮਨੀ ਸੁਣਦੇ ਹੋ, ਅੱਜ ਕੱਲ੍ਹ ਫਿਨਲੈਂਡ ਵੀ ਸੁਣਦੇ ਹੋ, ਬਟ ਜਰਮਨੀ ਔਰ ਫਿਨਲੈਂਡ 'ਚ ਦੋਨਾਂ 'ਚ ਤੁਹਾਨੂੰ ਇੱਕ ਪ੍ਰੋਬਲਮ ਫੇਸ ਕਰਨੀ ਪੈਣੀ ਹੈ ਕਿ ਤੁਹਾਨੂੰ ਉਧਰ ਦੀ ਲੋਕਲ ਲੈਂਗੁਏਜ ਸਿੱਖਣੀ ਪੈਣੀ ਹੈ, ਨਹੀਂ ਤੇ ਅਦਰਵਾਈਜ਼ ਗਰੋਥ ਨਹੀਂ। ਪਰ ਮਾਲਟਾ ਜਿਹੜੀ ਜਗ੍ਹਾ ਆ, ਉਹਦੇ ਵਿੱਚ ਤੁਹਾਨੂੰ ਲੋਕਲ ਲੈਂਗੁਏਜ ਤੇ ਇੰਨਾ ਡਿਪੈਂਡ ਨਹੀਂ ਰਹਿਣਾ ਪੈਂਦਾ। ਉੱਥੇ ਇੰਗਲਿਸ਼ ਹੀ ਇੱਕ ਤਰ੍ਹਾਂ ਦੀ ਫਸਟ ਲੈਂਗੁਏਜ ਹੈ ਇੰਡੀਆ ਵਾਂਗੂ। ਸੋ ਉੱਥੇ ਤੁਸੀਂ ਇੰਗਲਿਸ਼ 'ਚ ਆਪਣਾ ਕਾਰੋਬਾਰ, ਕੰਮ, Job ਸਾਰਾ ਕੁਝ ਲੱਭ ਸਕਦੇ ਹੋ, ਕਰ ਸਕਦੇ ਹੋ, ਪੜ੍ਹ ਸਕਦੇ ਹੋ ਔਰ ਪੂਰੇ ਸ਼ੈਨਗਨ 'ਚ ਤੁਸੀਂ ਜਿੱਥੇ ਮਰਜ਼ੀ ਤੁਰ ਫਿਰ ਸਕਦੇ ਹੋ। ਮਤਲਬ ਜਿਹੜਾ ਤੁਹਾਡਾ ਮਾਲਟਾ ਦਾ ਵੀਜ਼ਾ ਹੈ, ਉਹ ਵੀ ਮਾਲਟਾ ਵੀ ਇੱਕ ਸ਼ੈਨਗਨ ਕੰਟਰੀ ਹੈ। ਸੋ ਤੁਸੀਂ ਉੱਥੋਂ ਕੱਲ੍ਹ ਨੂੰ ਇਟਲੀ ਜਾਣਾ ਚਾਹੋ, ਸਪੇਨ ਜਾਣਾ, ਜਰਮਨੀ ਜਾਣਾ, ਕਿਤੇ ਵੀ ਜਾਣਾ ਭਾਈ ਤੁਸੀਂ ਜਾ ਸਕਦੇ ਹੋ। ਔਰ PR ਦਾ ਪ੍ਰੋਸੈਸ ਉੱਥੇ ਵੀ ਚਾਰ ਤੋਂ ਪੰਜ ਸਾਲ ਦੇ ਵਿੱਚ ਵਿੱਚ ਤੁਸੀਂ ਹਾਸਲ ਕਰ ਸਕਦੇ ਹੋ। ਪੰਜ ਸਾਲ ਦਾ ਮੈਕਸਿਮਮ ਪ੍ਰੋਸੈਸ ਹੈ ਮੇਰੇ ਖਿਆਲ ਨਾਲ। ਉਹ ਵੀ ਪੂਰੇ ਯੂਰਪ ਦਾ ਇੱਕ ਹੀ ਰੂਲ ਹੈ ਕਿ ਤੁਹਾਨੂੰ ਪੰਜ ਸਾਲ Work Permit ਤੇ ਰਹਿਣਾ ਪੈਂਦਾ ਤੇ ਉਸ ਤੋਂ ਬਾਅਦ ਤੁਸੀਂ ਆਪਣਾ PR ਜਿਹੜਾ ਹੈ ਉਹ ਬਣਾ ਸਕਦੇ ਹੋ। ਸੋ Malta should be the second destination. ਅਗਰ ਸਪਾਊਸ ਕੇਸ ਆ ਤਾਂ ਫਿਨਲੈਂਡ ਨੂੰ ਸੈਕਿੰਡ ਆਪਸ਼ਨ ਬਣਾ ਸਕਦੇ ਹੋ, ਜਰਮਨੀ ਨੂੰ ਬਣਾ ਸਕਦੇ ਹੋ, ਬਟ ਉਹ ਮੈਂ ਦੱਸਿਆ ਵੀ ਫਿਰ ਲੈਂਗੁਏਜ ਬੈਰੀਅਰ ਉਹਦੇ 'ਚ ਰਹੂਗਾ।
ਸੋ Canada ਨੂੰ ਲੈ ਕੇ ਸਾਰੀਆਂ ਆਪਸ਼ਨਸ ਤੁਹਾਡੇ ਨਾਲ ਐਕਸਪਲੋਰ ਕਰਤੀਆਂ। ਫਿਰ ਵੀ ਕੋਈ ਸਵਾਲ ਹੈ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।